ਅੰਮ੍ਰਿਤਸਰ ਪੁਲਿਸ ਕਮਿਸ਼ਨਰ ਅਮਰਸਰ ਸਰਗਪ੍ਰੀਤ ਸਿੰਘ ਖੋਲਰ ਸਾਹਿਬ ਜੀ ਦੇ ਹਦਾਇਤ ਅਨੁਸਾਰ ਇੱਕ ਮਰਡਰ ਕੇਸ ਟਰੇਸ ਹੋਇਆ ਹੈ ਸਾਧ ਜਸਪਾਲ ਸਿੰਘ ਈਸੀਪੀ ਸੈਂਟਰਲ ਅੰਮ੍ਰਿਤਸਰ ਤੇ ਸਦਾ ਵਿਸ਼ਾਲਜੀਤ ਸਿੰਘ ਏਡੀਐਸਪੀ ਸਿਟੀ 1 ਅੰਮ੍ਰਿਤਸਰ ਇਨਾਂ ਨੇ ਐਫਆਈਆ ਨੰਬਰ 2581122024 ਅੰਡਰ ਸੈਕਸ਼ਨ 301 ਬੀਐਨਐਸ ਪੀਐਸਐਸ ਲੰਬਾਬਾਦ ਦਾ ਮਰਡਰ ਕੇਸ ਟਰੇਸ ਕੀਤਾ ਇਹਦੇ ਚੇਕ ਲੜਕੇ ਅਲਿਕੇਤ ਦਾ ਮਰਡਰ ਹੋਇਆ ਜਿਹਦੇ ਵਿੱਚ ਅਨਿਕੇ ਆਪਣੀ ਮਦਰ ਨਾਲ ਆਪਣੀ ਪੂਆ ਦੇ ਘਰ ਗਿਆ ਸੀ ਤੇ ਉਸ ਤੋਂ ਬਾਅਦ ਉਹ ਬਹਾਨਾ ਮਾਰ ਕੇ ਚਲਾ ਗਿਆ ਕਿ ਮੈਂ ਕੋਈ ਕੰਮ ਜਾਣਾ ਆਪਣੇ ਦੋਸਤਾਂ ਨਾਲ ਉਹ ਉੱਥੇ ਆਪਣੇ ਦੋ ਦੋਸਤਾਂ ਨਾਲ ਆਪਣੇ ਇੱਕ ਹੋਰ ਦੋਸਤ ਕਰਨ ਦੇ ਘਰ ਗਿਆ ਜਿੱਥੇ ਦੋ ਲੜਕੇ ਹੋਰ ਮੌਜੂਦ ਸਿਗੇ ਐ ਸਿਵਾਏ ਕਰਨ ਸਾਰੇ ਨਾਬਾਲਗ ਸੀ ਕਰਨ ਦੇ ਬੱਚਾ ਹੋਇਆ ਸੀ ਤੇ ਉਹਦੀ ਪਾਰਟੀ ਤੇ ਐ ਗਏ ਸਿਗੇ ਤੇ ਉੱਥੇ ਇਹਨਾਂ ਨੇ ਕਾਫੀ ਜ਼ਿਆਦਾ ਸ਼ਰਾਬ ਪੀਤੀ ਤੇ ਜਿਹੜਾ ਅਨਿਕੇਤ ਹੈ ਉਹਨੇ ਨਵਾਂ ਆਈਫੋਨ ਲਿਪਤਾ ਸੀ ਆਈਫੋਨ 16 Pro ਤੇ ਜਿਹੜਾ ਜਦੋਂ ਫਿਰ ਇਹਨਾਂ ਜ਼ਿਆਦਾ ਸ਼ਰਾਬ ਪੀਲੀ ਤੇ ਬਗੜੀ ਨੇ ਕਿਹਾ ਕਿ ਮੈਨੂੰ ਤੂੰ ਆਪਣਾ ਆਈਫੋਨ ਦੇ ਜਦੋਂ ਅਨਿਕੇਤ ਨੇ ਮਨ ਕਰਤਾ ਤੇ ਇੱਕ ਲੜਕੇ ਨੇ ਇਹਦੀ ਲਤਾ ਫੜੀਆਂ ਦੂਸਰੇ ਲੜਕੇ ਨੇ ਇਹਨੂੰ ਸਿਰ ਤੋਂ ਫੜਿਆ ਤੇ ਜਿਹੜਾ ਇਹਨਾਂ ਦਾ ਤੀਸਰਾ ਦੋਸਤ ਹੈ ਉਨੇ ਸਰਤੇ ਤੁਹਾਡੇ ਮਾਰੇ ਇੱਕ ਨੇ ਗਲੇ ਤੇ ਲੋਹੇ ਦਾ ਬਲੇਡ ਵੀ ਚਲਾਇਆ ਜਿਹੜਾ ਲੋਹਾ ਕੱਟਣ ਨੂੰ ਬਲੇਡ ਹੁੰਦਾ ਉਹ ਵਾਲਾ ਚਲਾਇਆ ਤੇ ਇੱਕ ਤੀਸਰੇ ਲੜਕੇ ਚੌਥੇ ਲੜਕੇ ਨੇ ਮੂੰਹ ਤੇ ਸਰਾਣਾ ਵੀ ਰੱਖਿਆ ਜੀ ਤੇ ਇਹਨਾਂ ਤੋਂ ਰਿਕਵਰੀ ਹੋਈ ਹੈ ਇੱਕ ਸਰਾਣੇ ਦੀ ਇੱਕ ਪਲਾਸ ਦੀ ਮੈਟ੍ਰੀਸ ਦੀ ਤੇ ਆਇਰਨ ਬਲੇਡ ਦੀ ਉਸ ਤੋਂ ਬਾਅਦ ਇਹਨਾਂ ਨੇ ਅਨਿਕੇਤ ਨੂੰ ਕੰਬਲੇ ਚ ਬਣ ਕੇ ਤੇ ਬਾਥਰੂਮ ਵਿੱਚ ਰੱਖ ਤਾ ਤੇ ਜਦੋਂ ਅਨਿਕੇਤ ਆਪਣੇ ਘਰ ਨਹੀਂ ਮੁੜਿਆ ਅਨਿਕੇਤ ਦੇ ਮਾਪਿਓ ਥਾਣੇ ਗਏ ਮਿਸਿੰਗ ਦੀ ਕੰਪਲੇਂਟ ਲਿਖਾਈ ਤੇ ਅਗਲੇ ਦਿਨ ਇੱਕ ਤਰੀਕ ਨੂੰ ਅਸੀਂ ਜਿਨ੍ਹਾਂ ਜਨਾਬਾਂ ਤੇ ਸ਼ੱਕ ਸੀ ਕਿ ਜਨਾਬ ਪਾਰਟੀ ਕਰਨ ਗਿਆ ਸੀ ਉਹਨਾਂ ਨੂੰ ਜਦੋਂ ਥਾਣੇ ਬੁਲਾਇਆ ਤੇ ਸਾਨੂੰ ਕਲੀਅਰ ਹੋਇਆ ਕਿ ਇਹਨਾਂ ਨੇ ਮਰਡਰ ਕੀਤਾ ਫਿਰ ਪੁਲਿਸ ਪਾਰਟੀ ਮਰਡਰ ਵਾਲੀ ਥਾਂ ਤੇ ਗਈ ਸੀ ਤੇ ਬੋਡੀ ਰਿਕਵਰ ਕੀਤੀ